ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਠੱਠਾ ਦਲੇਲ ਸਿੰਘ ਵਾਲਾ, ਜੀਰਾ ਇਹਨੂੰ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਿਰੋਜ਼ਪੁਰ ਹੈ। ਜੀਰੇ ਦੇ ਨੇੜ ਤੇੜ ਦਾ ਹੀ ਪਿੰਡ ਹੈ ਦੋਸਤੋ ਇਹ। ਬਾਕੀ ਐਡਰੈਸ ਆਪਾਂ ਬਾਈ ਤੋਂ ਕਨਫਰਮ ਕਰ ਲਾਂਗੇ ਵੀ ਆਸ-ਪਾਸ ਇਹਦੇ ਪਿੰਡ ਕਿਹੜੇ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਬਾਈ ਹੋਰੀ ਪਸ਼ੂ ਪਾਲਣ ਦਾ ਵੀ ਕੰਮ ਕਰਦੇ ਆ ਤੇ ਨਾਲ ਇਹਨਾਂ ਦਾ ਵਪਾਰ ਦਾ ਕੰਮ ਵੀ ਹੈ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ 'ਚ ਇੱਕ ਮੱਝ ਤੁਹਾਨੂੰ ਦਿਖਾਉਣੀ ਹੈ ਤੇ ਮੈਂ ਇਹ ਮੰਨੂਗਾ ਵੀ ਪਿਛਲੇ ਕੁਝ ਸਮੇਂ ਦੇ ਵਿੱਚੋਂ ਸਭ ਤੋਂ ਭਾਰੀ, ਵੱਡੀ, ਚੌੜੀ ਮੱਝ ਤੁਹਾਨੂੰ ਦਿਖਾਉਣ ਲੱਗਾ। ਤੁਸੀਂ ਵੀ ਵੇਖੋਗੇ ਤੇ ਮੰਨੋਗੇ ਇਸ ਗੱਲ ਨੂੰ। ਥਣ ਹਵਾਨੇ ਦੀ ਜੇ ਗੱਲ ਕਰਦੇ ਆ ਤਾਂ ਤੁਸੀਂ ਇਹਦਾ ਇਹ ਹੁਣ ਇਸ ਪੋਸਚਰ ਦੇ ਵਿੱਚ ਇਸ ਤਰ੍ਹਾਂ ਦੇ ਡਿਜ਼ਾਈਨ ਦੇ ਵਿੱਚ ਖੜੀ ਹੈ ਵੀ ਤੁਹਾਨੂੰ ਪ੍ਰੋਪਰ ਚਾਰੇ ਥਣ ਇੱਥੋਂ ਦਾ ਨਜ਼ਰ ਆਉਂਦੇ ਹੋਣਗੇ। ਅਗਾੜੀ ਕਿੱਦਾਂ ਦੀ ਹੈ ਉਹ ਵੀ ਇੱਥੋਂ ਦਿਸ ਜਾਣੀ ਹੈ। ਵੱਡੀ ਮੱਝ ਹੈ ਪਰ ਹਵਾਨਾ ਵੀ ਓਡਾ ਹੀ ਵੱਡਾ ਹੈ। ਇਹ ਨਹੀਂ ਗੱਲ ਵੀ ਜੇ ਕਈ ਵਾਰਾਂ ਵੱਡੇ ਪਸ਼ੂ ਦੇ ਹਵਾਨਾ ਜਿਹੜਾ ਉਹ ਛੋਟਾ ਲੱਗਦਾ ਹੁੰਦਾ, ਪਰ ਜਦੋਂ ਤੁਰੂਗੀ ਬਹੁਤ ਸੋਹਣਾ ਹਵਾਨਾ ਤੁਹਾਨੂੰ ਇਸ ਮੱਝ ਨੇ ਦਿਖਾਉਣਾ। ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਇੱਕ ਬੇਨਤੀ ਹੈ ਵੀ ਜਿਹਨੇ ਪਸ਼ੂ ਖਰੀਦਣਾ ਹੁੰਦਾ, ਭਾਵੇਂ ਉਹ ਘੱਟ ਕੀਮਤ ਦਾ ਭਾਵੇਂ ਉਹ ਜ਼ਿਆਦਾ ਮੁੱਲ ਦਾ, ਉਹਦੀ ਤਸੱਲੀ ਤੁਸੀਂ ਕਰਨੀ ਹੁੰਦੀ ਹੈ। ਸੋ ਆਓ ਜਾਣਕਾਰੀ ਬਾਈ ਤੋਂ ਲਈਏ, ਬਾਅਦ ਚ ਤੋਰਾਂਗੇ। ਨੰਬਰ ਸਕਰੀਨ ਉੱਤੇ ਵੀ ਇੱਦਾਂ ਚੱਲਦਾ ਰਹੇ।
ਉਧਰ ਲੈ।
ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਜੀ। ਹਰਜੀਤ ਸਿੰਘ ਜੀ।
ਠੀਕ ਹੈ ਹਰਜੀਤ ਬਾਈ, ਵਪਾਰ ਦਾ ਕੰਮ ਵੀ ਕਰਦੇ ਆ?
ਹਾਂਜੀ, ਵਪਾਰ ਦਾ ਜੀ।
ਅੱਛਾ, ਪਸ਼ੂ ਵੈਸੇ ਘਰੇ ਹੋਰ ਵੀ ਬਹੁਤ ਸਾਰੇ ਰੱਖੇ ਹੋਏ ਆ, ਨਾਲ ਫਿਰ ਪਸ਼ੂ ਦੁੱਧ ਤੇ ਵੀ ਲਾਏ ਵੇ?
ਹਾਂਜੀ, ਦੁੱਧ ਤੇ ਲਾਈਆਂ ਮਈਆਂ ਜੀ।
ਠੀਕ ਹੈ। ਅੱਛਾ ਬਾਈ, ਅੱਜ ਜਿਹੜੀ ਆਪਾਂ ਮੱਝ ਵਿਖਾਉਣ ਲੱਗੇ ਆ, ਕਿੰਨਵਾਂ ਸੂਆ ਇਹਨੇ ਸੂਣਾ?
ਇਹ ਤੀਜਾ ਸੂਆ ਸੂਣੀ ਆ ਬਾਈ।
ਕਿੰਨਾ ਟਾਈਮ ਹਜੇ ਲਊਗੀ ਸੂਣ 'ਚ?
ਬਾਈ ਅਜੇ ਹਫ਼ਤਾ ਤੋਂ 10 ਦਿਨ ਲੈ ਜਾਊਗੀ।
ਹਫਤਾ 10 ਦਿਨ ਹਜੇ ਲੈ ਜੂ।
ਹਾਂਜੀ।
ਅੱਛਾ, ਇਹ ਕਿਸੇ ਖਾਸ ਮਿੱਤਰ ਤੋਂ ਖਰੀਦੀ ਹੈ ਜਾਂ ਵਪਾਰ ਚ ਆਈ ਹੈ ਗਾਂ ਦੀ ਖਾਤਰ?
ਨਹੀਂ, ਖਾਸ ਬੰਦਿਆਂ ਤੋਂ ਲਈ ਆਪਾਂ ਜੀ। ਇਹਦੀ ਭੈਣ ਵੀ ਅੱਗੇ ਆਈ ਸੀ ਆਪਣੇ ਕੋਲੇ, ਉਹਦੇ ਥੱਲੇ ਵੀ 22 ਕਿਲੋ, 21-22 ਕਿਲੋ ਦੁੱਧ ਹੈਗਾ ਸੀ, ਉਹ ਸੂਈ ਸੀ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਇਹਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਨੇ?
ਇਹਦਾ ਦੂਜੇ ਸੂਏ 22 ਕਿਲੋ 23 ਕਿਲੋ ਨਾਰਮਲ ਦੁੱਧ ਦਿੱਤਾ ਜੀ ਇਹਨੇ।
ਕਿਤੇ ਚਵਾਉਂਦੇ ਚਵਾਉਂਦੇ ਵੀ ਆ ਜਾਂ ਘਰੇ ਹੀ ਚੋਂਦੇ ਆ ਬੰਦੇ ਜੀ?
ਨਹੀਂ, ਘਰੇ ਘਰੇ ਹੀ ਚੋਂਦੇ ਆ ਜੀ। ਮਈਆਂ ਏਡੀ ਏਡੀਆਂ ਸਾਰੀਆਂ ਹੀ।
ਮੱਝਾਂ ਸਾਰੀਆਂ ਹੀ ਵੱਡੀਆਂ।
ਹਾਂਜੀ।
ਠੀਕ ਹੈ। ਅੱਛਾ, ਕੋਈ ਸੀਮਨ ਡਿਟੇਲ ਜਿਹੜਾ ਇਹਦੇ ਭਰਾਇਆ ਕੁਛ ਉਹਦਾ ਪਤਾ ਹੋਵੇ ਆਪਾਂ ਨੂੰ, ਜਾਂ ਇਹਦਾ ਆਪ ਦਾ ਕੁਛ ਪਤਾ ਹੋਵੇ, ਜਾਂ ਇਹਨਾਂ ਦਾ ਨਹੀਂ ਧਿਆਨ ਚ?
ਇਹ ਆਪ ਤਾਂ ਇਹ ਖਲੀ ਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਸੀਮਨ ਇਹਦੇ ਜਿਹੜਾ ਲੱਗਾ,
ਜਿਹੜਾ ਲੱਗਾ ਉਹ ਨਹੀਂ ਕਨਫਰਮ ਜੀ, ਪੁੱਛਿਆ ਸੀ ਪਰ ਮੈਨੂੰ ਚੇਤਾ ਨਹੀਂ, ਭੁੱਲ ਗਿਆ ਹੁਣ, ਯਾਦ ਨਹੀਂ।
ਠੀਕ ਹੈ, ਜਾਨੀ ਉਹਨਾਂ ਤੋਂ ਦੁਬਾਰਾ ਪਤਾ ਲੱਗ ਜੂਗਾ।
ਹਾਂਜੀ, ਉਹ ਕੋਈ ਨਹੀਂ, ਪੁੱਛ ਕੇ ਆਪਾਂ ਫੋਨ ਤੇ ਦੱਸ ਦਾਂਗੇ।
ਕੀ ਰੇਟ ਰੱਖਦੇ ਹੋ ਇਹਦਾ ਹਰਜੀਤ ਬਾਈ?
ਰੇਟ ਵੀ ਫੋਨ ਤੇ ਕਰ ਲਾਂਗੇ।
ਰੇਟ ਇਹਦਾ ਫੋਨ ਤੇ ਹੋ ਜਾਊਗਾ।
ਹਾਂਜੀ।
ਠੀਕ ਹੈ। ਅੱਛਾ, ਵੈਸੇ ਵਪਾਰ ਦਾ ਕੰਮ ਕਰਦੇ ਆ ਤੇ ਏਡੀਆਂ ਏਡੀਆਂ ਮੱਝਾਂ ਜਿਹੜੀਆਂ ਉਹ ਆ ਜਾਂਦੀਆਂ ਜਾਂ ਘੱਟ ਹੀ ਮਿਲਦੀ ਏਡੀ ਮੱਝ?
ਮੰਨ ਲਓ ਜੀ ਆਪਾਂ ਨੂੰ 15 ਸਾਲ ਹੋ ਗਏ ਕਰਦੇ ਨੂੰ, ਆਪਾਂ ਪਹਿਲੀ ਵੇਖੀ ਐ ਐਡੀ।
ਅੱਛਾ, ਪਹਿਲੀ ਏਡੀ ਵੱਡੀ ਜਿਹੜੀ ਇਹਦੀ ਭੈਣ ਤੁਸੀਂ ਖਰੀਦੀ ਸੀ ਫਿਰ ਉਹ ਵੀ ਇਹ ਤੋਂ ਛੋਟੀ ਸੀਗੀ?
ਪਹਿਲੀ ਐਡੀ ਮੈਂ ਲਈ ਹੈ ਜੀ। ਕੱਦ ਇਹ ਥੋੜਾ ਨਾਰਮਲ ਇਹ ਤੋਂ ਛੋਟਾ ਹੋਊਗਾ ਜੀ, ਥੋੜਾ ਜਿਹਾ ਉਹਦਾ ਥਣ ਲੰਮਾ ਸੀ ਮੈਂ ਦਾ।
ਠੀਕ ਹੈ।
ਹਾਂਜੀ, ਥਣ ਲੰਮਾ ਸੀ ਇਹਦਾ, ਥਣ ਸਹੀ, ਬਿਲਕੁਲ ਸਹੀ।
ਅੱਛਾ, ਠੀਕ ਹੈ, ਇਹਦੇ ਮੁਕਾਬਲੇ ਉਹਦਾ ਥੋੜਾ ਥਣ ਦਾ ਸਾਈਜ਼ ਲੰਬਾ ਸੀ। ਠੀਕ ਹੈ। ਸੋ ਦੋਸਤੋ ਮੱਝ ਦੇਖੋ, ਵੱਡੀ ਮੱਝ ਦਿਖਾਊਂਗਾ ਮੈਂ। ਇੱਕ ਬੂਰੀ ਮੱਝ ਵਿਖਾਈ ਸੀਗੀ, ਸ਼ਾਇਦ ਉਹ ਘਣੀਏ ਪਿੰਡ ਤੋਂ ਵੀਡੀਓ ਬਣੀ ਸੀਗੀ। ਇਸ ਟਾਈਮ ਬਾਈ ਭਜਨ ਕੋਲ ਆ ਡੱਲੇ ਪਿੰਡ ਦੇ ਵਿੱਚ। ਤੇ ਜੇ ਆਪਾਂ ਕਾਲੀਆਂ ਮੱਝਾਂ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਚੋਂ ਇਹ ਸਭ ਤੋਂ ਵੱਡੀ ਹੋਊਗੀ। ਤੁਸੀਂ ਉੱਤੋਂ ਇਹਦੇ ਢਾਂਚੇ ਦੀ ਚੌੜਾਈ ਦੇਖ ਲਿਓ, ਬਾਕੀ ਖੋਲਾਂਗੇ ਤੁਰੂਗੀ ਉਦੋਂ ਤੁਹਾਨੂੰ ਇਹਦਾ ਹਵਾਨਾ ਜਚਣਾ, ਹਵਾਨਾ ਦਿਸਣਾ ਤੁਹਾਨੂੰ। ਬਾਈ ਪੂਛ ਫੜੀ ਇਹਦੀ। ਤੇ ਹੁਣ ਤੁਸੀਂ ਇਹਦੇ ਹਵਾਨੇ ਦਾ ਸਾਈਜ਼ ਇੱਕ ਵਾਰ ਐਵੇਂ ਦੇਖੋ, ਬਹੁਤ ਵੱਡਾ ਹਵਾਨਾ ਦੋਸਤੋ, ਉੱਪਰੋਂ ਸ਼ੁਰੂ ਹੁੰਦਾ ਹੈ, ਜਿੰਨਾ ਉਹ ਮੁੱਢ ਚੋਂ ਚੌੜਾ ਹੈ ਲਗਭਗ ਓਨਾ ਚੌੜਾ ਥੱਲੇ ਤੱਕ ਆਉਂਦਾ ਹੈ। 22 ਕਿਲੋ ਬਾਈ ਕਹਿੰਦਾ ਵੀ ਦੂਜੇ ਸੂਏ ਦੁੱਧ ਦਾ ਰਿਕਾਰਡ ਹੈ। ਹਾਲਾਂਕਿ ਮਾਲਕਾਂ ਨੇ ਕਿਤੇ ਚਵਾਈ ਨਹੀਂ।
ਮੰਨ ਲਓ ਚਵਾਈ ਵੀ ਦੋਵੇਂ ਬੰਨੇ ਕਰਾਉਂਦੀ ਜੀ।
ਅੱਛਾ, ਤਾਂ ਦੋਸਤੋ ਸੀਲ ਸ਼ਰੀਫ ਇੰਨੀ ਕੁ ਹੈ ਵੀ ਭਾਵੇਂ ਐਵੇਂ ਬੈਠੇ ਰਹੋ ਥੱਲੇ, ਦੇਖ ਸਕਦੇ ਹੋ।
ਹਾਂਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ ਬਾਈ, ਸੋ ਭਾਵੇਂ ਦੋਨੇ ਪਾਸੇ ਬਹਿ ਕੇ ਚੋ ਲਿਓ। ਖੋਲ ਲਾ ਬਈ ਇਹਨੂੰ ਆਪਾਂ ਤੋਰ ਕੇ, ਸੋ ਤੋਰ ਕੇ ਤੁਹਾਨੂੰ ਦਿਖਾਉਣੇ ਆ ਦੋਸਤੋ। ਇਹ ਮੱਝ ਬਹੁਤ ਵੱਡੇ ਢਾਂਚੇ ਦੀ ਮੱਝ ਬਾਈ ਕੋਲ ਹੈ, ਵਿਕਰੀ ਵਾਲੀ ਹੈ। ਹੁਣ ਜਦੋਂ ਤੁਰਦੀ ਹੈ ਤਾਂ ਤੁਸੀਂ ਇਹਦੀ ਜੱਜਮੈਂਟ ਕਰਿਓ ਜੇ ਇਹਦੇ ਸਟਰਕਚਰ ਦੀ। ਸੋ ਹੁਣ ਤੁਹਾਨੂੰ ਅੰਦਾਜ਼ਾ ਹੁੰਦਾ ਹੋਣਾ ਦੋਸਤੋ ਇਹ ਬਹੁਤ ਵੱਡੇ ਢਾਂਚੇ ਦੀ ਮੱਝ। ਰੇਟ ਇਹਦਾ ਫੋਨ ਦੇ ਉੱਤੇ ਬਾਈ ਨੇ ਰੱਖਿਆ। ਹਵਾਨੇ ਬਾਰੇ ਮੈਂ ਪਹਿਲਾਂ ਗੱਲ ਕੀਤੀ ਸੀ ਵੀ ਬਹੁਤ ਵੱਡਾ ਹਵਾਨਾ ਇਸ ਤਰ੍ਹਾਂ ਵੀ ਦਿਸਦਾ।
ਲਾ ਵੀ ਮੋੜੀ
ਬਾਕੀ ਸੁਭਾਅ ਇਹਦਾ ਇਦਾਂ ਦਾ ਵੀ ਭਾਵੇਂ ਇਸ ਤਰ੍ਹਾਂ ਤੁਸੀਂ ਇਹਦੇ ਜਿਹੜੇ ਉਹ ਥਣ ਉਹ ਪਲੋਸੀ ਜਾਓ ਤੇ ਇਹ ਪੈਰ ਨਹੀਂ ਚੱਕਦੀ। ਸੋ ਦੇਖੋ ਮੱਝ ਦੱਸੋ ਇਹ ਤੁਸੀਂ ਹਵਾਨਾ ਇੱਥੋਂ ਤੁਸੀਂ ਇਹਦਾ ਹੁਣ ਫੇਰ ਦੇਖੋ, ਚੌੜਾਈ ਦੇਖ ਸਕਦੇ ਹੋ ਇਹਦੇ ਢਾਂਚੇ ਦੀ, ਬੜੀ ਤਕੜੀ ਦੱਸੋ ਇਹ ਚੌੜੀ ਮੱਝ ਇੰਨੀ ਭਾਰੀ ਹੈ, ਫਿਰ ਜਿੱਧਰ ਨੂੰ ਇਹਦਾ ਜੀ ਕਰਦਾ ਜੇ ਉਵੇਂ ਤੁਰਨਾ ਹੋਵੇ ਤਾਂ ਜਿੱਧਰ ਨੂੰ ਇਹਦਾ ਦਿਲ ਕਰੇ ਫਿਰ ਇਹਨੂੰ ਰੋਕਣਾ ਔਖਾ ਹੈ। ਉਹ ਘੁਮਾ ਲਾ ਬਾਈ ਇੱਧਰੋਂ ਫੇਰ ਇੱਧਰ ਨੂੰ ਵਾਪਸ। ਸੋ ਆਮ ਪੰਜਾਬੀ ਚ ਦੱਸੋ ਆਪਾਂ ਰੇਲ ਗੱਡੀ ਦੇ ਇੰਜਣ ਵਾਂਗੂ ਕਹਿ ਦਿੰਦੇ ਆ ਵੀ ਏਡੀ ਮੱਝ ਹੈ, ਤਾਂ ਵਾਕਈ ਇਹ ਉਸ ਤਰ੍ਹਾਂ ਦੀ ਮੱਝ ਜਿਹੜੀ ਉਹ ਨਜ਼ਰ ਆਉਂਦੀ ਹੈ, ਏਡਾ ਕਿ ਇਹਦਾ ਆਕਾਰ ਹੈ। ਸਿੱਧੀ ਲਈ ਜਾਈਂ ਬਾਈ ਘੋੜੀ ਵਾਲੇ ਪਾਸੇ ਨੂੰ। ਸੋ ਦੇਖ ਸਕਦੇ ਹੋ ਤੁਸੀਂ ਇਹਦਾ ਥਣ ਤੇ ਹਵਾਨਾ। ਵਾਪਸ ਫੇਰ ਬਾਈ ਮੋੜੂਗਾ ਤਾਂ ਫੇਰ ਤੁਹਾਨੂੰ ਹਵਾਨੇ ਦੀ ਜੱਜਮੈਂਟ ਹੋਊ। ਸਿੰਗ ਦੋਸਤੋ ਇਹਦਾ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਇਦਾਂ ਦਾ ਇਹਦਾ ਸਿੰਗ ਦਾ ਡਿਜ਼ਾਈਨ ਹੈ, ਬਿਲਕੁਲ ਇੱਕੋ ਜਿਹੀ ਸ਼ੇਪ ਦੇ ਹੈ। ਅਗਾੜੀ ਚੰਗੀ ਹੈ, ਅੱਗੋਂ ਵੀ ਹਵਾਨਾ ਚੰਗਾ ਹੈ। ਇੱਕ ਗੱਲ ਹੋਰ ਜੋ ਮੈਂ ਨੋਟ ਕਰ ਰਿਹਾ ਦੋਸਤੋ, ਵੱਡੀ ਮੱਝ ਪਰ ਅਗਲੀਆਂ ਲੱਤਾਂ ਦੇ ਸੰਨ 'ਚ ਜਿਹੜਾ ਆਮ ਤੌਰ ਤੇ ਬਾਹੂ ਜਾਂ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਇਹਦੇ ਨਾ ਮਾਤਰ ਹੀ ਹੈ। ਮਤਲਬ ਉਹ ਵੀ ਐਂ ਨਹੀਂ ਹੈ ਵੀ ਭਾਰੀ ਮੱਝ ਹੈ ਤਾਂ ਉੱਥੇ ਮਾਸ ਜ਼ਿਆਦਾ ਇਕੱਠਾ ਹੋ। ਬਾਈ ਰੋਕ ਲੈ ਇੱਥੇ ਮਾੜਾ, ਵੈਸੇ ਜਿੱਥੇ ਮਰਜ਼ੀ ਠੱਲ ਲਓ। ਇਧਰੋਂ ਫੇਰ ਤੁਸੀਂ ਇਹਦੇ ਥਣਾਂ ਦਾ ਸਾਈਜ਼ ਜਿਹੜਾ ਉਹ ਇਸ ਸਾਈਡ ਤੋਂ ਦੇਖ ਸਕਦੇ ਹੋ। ਸ਼ਰੀਫ ਇੰਨੀ ਕੁ ਦੱਸੋ ਗਾਵਾਂ ਵਾਂਗੂ ਥਣ ਜਿਹੜੇ ਇਹਦੇ ਬਾਈ ਪਲੋਸ ਰਿਹਾ, ਤੁਸੀਂ ਅੱਗੋਂ ਜਿਹੜਾ ਉਹ ਇਹਦੀ ਬਣਤਰ ਦੇਖ ਸਕਦੇ ਹੋ। ਤੋਰ ਦੇ ਬਈ ਅੱਗੇ ਨੂੰ।
ਉਹ ਚੰਗੇ ਦੁੱਧ ਦੇ ਰਿਕਾਰਡ ਵਾਲੀ ਹੈ। ਬਾਕੀ ਜਿਹਨੂੰ ਜਚੇ ਉਹ ਵੀਰ ਕਾਲ ਕਰ ਸਕਦਾ। ਨੰਬਰ ਜਿਹੜਾ ਉਹ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ। ਦੋਨੇ ਪਾਸੇ ਬਾਈ ਕਹਿੰਦਾ ਵੀ ਬਹਿ ਕੇ ਮਾਲਕ ਇਹਨੂੰ ਚੋਂਦੇ ਰਹੇ। ਉਹਦਾ ਅੰਦਾਜ਼ਾ ਇੱਥੋਂ ਵੀ ਹੁੰਦਾ ਵੀ ਇਹ ਇਸ ਟਾਈਮ ਗੱਭਣ ਮੱਝ ਹੈ, ਪਰ ਹੁਣ ਵੀ ਥਣ ਜਿਵੇਂ ਐਵੇਂ ਪਲੋਸ ਸਕਦੇ ਹੋ ਤੁਸੀਂ ਜਿਵੇਂ ਸੂਈ ਵੀ ਹੁੰਦੀ ਹੈ ਤੇ ਚੋਣ ਦੇ ਨੇੜ ਹੁੰਦੀ ਹੈ। ਉਹ ਹਵਾਨਾ ਫੇਰ ਦੇਖੋ ਇੱਥੋਂ ਇਦਾਂ ਦਾ ਰੁੱਖ ਹੈ, ਪੂਰਾ ਵੱਡਾ ਹਵਾਨਾ ਦੋਸਤੋ, ਤੁਸੀਂ ਇਹਦਾ ਜੱਜਮੈਂਟ ਕਰ ਸਕਦੇ ਹੋ ਕਿ ਵੱਡੇ ਆਕਾਰ ਦੀ ਮੱਝ ਹੈ। ਕੋਈ ਥੱਲੇ ਨੂੰ ਹਵਾਨਾ ਨਹੀਂ, ਫਿਕਸ ਜਿਹਾ ਹਵਾਨਾ ਹੈ ਜਿਹੜਾ ਦੁੱਧ ਨਾਲ ਹੀ ਭਰਿਆ ਹੋਇਆ। ਬਾਕੀ ਜੱਜਮੈਂਟ ਤੁਸੀਂ ਕਰੋਗੇ। ਤੁਸੀਂ ਇਹਦੀ ਅਗਾੜੀ ਫੇਰ ਇੱਥੋਂ ਦੇਖ ਸਕਦੇ ਹੋ। ਮੈਂ ਦੋਨਾਂ ਪਾਸਿਆਂ ਤੋਂ ਇਹਦੇ ਥਣ ਦਿਖਾਤੇ, ਇੱਕੋ ਜਿਹੀ ਸ਼ੇਪ ਹੈ ਦੋਨਾਂ ਸਾਈਡ ਤੋਂ ਜਦੋਂ ਤੁਸੀਂ ਬੈਠ ਕੇ ਦੇਖਦੇ ਹੋ। ਜਿਹੜੀ ਆਪਾਂ ਗੱਲ ਚੌੜਾਈ ਦੀ ਕਰਦੇ ਸੀ ਤਾਂ ਤੁਸੀਂ ਇਹਦੇ ਪੁੜਿਆਂ ਦੀ ਚੌੜਾਈ ਜਿਹੜੀ ਉੱਪਰੋਂ ਨੋਟ ਕਰ ਲਓ ਇੱਥੋਂ ਦੋਸਤੋ। ਉਦੋਂ ਬਾਅਦ ਚ ਬੈਕ ਸਾਈਡ ਤੋਂ ਵੀ ਉਨੀ ਇਹ ਖੁੱਲੀ ਡੁੱਲੀ ਮੱਝ ਜਿਹੜੀ ਉਹ ਨਜ਼ਰ ਆਉਂਦੀ ਹੈ ਜਿੰਨੀ ਕੁ ਉੱਪਰਲੇ ਪਾਸਿਓਂ ਅਗਲੇ ਹੱਡ ਜਿਹੜੇ ਆ ਉਹਨਾਂ ਦੀ ਖੁੱਲੀ ਹੈ। ਸੋ ਦੋਸਤੋ, ਇੱਕ ਹਾਈਟ ਬਾਰੇ ਗੱਲ ਕੀਤੀ ਸੀ ਆਪਾਂ ਤੇ ਨਾਲ ਤੁਸੀਂ ਇਹਦੀ ਲੰਬਾਈ ਵੀ ਜ਼ਰੂਰ ਨੋਟ ਕਰਿਓ ਜੀ। ਗਰਦਨ ਦੀ ਲੰਬਾਈ ਅੱਗੇ ਨੂੰ ਬਹੁਤ ਜ਼ਿਆਦਾ ਹੈ, ਢਾਂਚੇ ਦੀ ਤਾਂ ਪੂਰੀ ਡਬਲ ਇਹ ਮੱਝ ਜਿਹੜੀ ਉਹ ਨਜ਼ਰ ਤੁਹਾਨੂੰ ਵੀਡੀਓ ਦੇ ਵਿੱਚੋਂ ਆ ਰਹੀ ਹੋਣੀ ਹੈ। ਸੋ ਇੱਕ ਵੱਡੇ ਕੱਦ ਕਾਠ ਦੀ ਤੁਹਾਨੂੰ ਮੱਝ ਦਿਖਾ ਰਿਹਾ। ਬਿਨਾਂ ਸ਼ੱਕ ਮੱਝ ਦੀ ਕੀਮਤ ਅੱਜ ਦੇ ਟਾਈਮ 'ਚ ਜਿਹੜੀ ਉਹ ਹਰੇਕ ਮੱਝ ਦੀ ਕੀਮਤ ਜ਼ਿਆਦਾ ਹੈ, ਪਰ ਜਿਹੜੀਆਂ ਇਦਾਂ ਦੀਆਂ ਮੱਝਾਂ ਉਹ ਦੋਸਤੋ ਪੂਰੀ ਕੀਮਤ ਨਾਲ ਹੀ ਮਿਲਦੀਆਂ। ਰੇਟ ਕੀ ਰੱਖੂਗਾ ਇਹ ਬਾਈ ਨੂੰ ਪਤਾ, ਪਰ ਮੱਝ ਜਿਹੜੀ ਉਹ ਤੁਹਾਨੂੰ ਇੱਕ ਮੈਂ ਵੱਖਰੀ ਮੱਝ ਦਿਖਾ ਰਿਹਾ ਜਿਹੜੀ ਬਹੁਤ ਵੱਡੇ ਢਾਂਚੇ ਦੀ ਹੈ। ਸੋਹਣਾ ਥਣ ਤੇ ਹਵਾਨਾ ਹੈ, ਸਟਰਕਚਰ ਦੀ ਬਣਾਵਟ ਤੁਸੀਂ ਦੇਖ ਸਕਦੇ ਹੋ ਤੇ ਟੌਪ ਦੇ ਬੱਚੇ ਤੁਸੀਂ ਇਹਦੇ ਤੋਂ ਲੈ ਸਕਦੇ ਹੋ। ਇਦਾਂ ਦੀ ਇਹ ਮੱਝ ਨਜ਼ਰ ਆਉਂਦੀ ਹੈ। ਸੋ ਇੱਕ ਚੰਗੇ ਦੁੱਧ ਵਾਲੀ ਮੱਝ ਹੈ ਦੋਸਤੋ, ਜਿਹਨੂੰ ਜਚੇ ਉਹ ਵੀਰ ਕਾਲ ਕਰਕੇ ਕੰਟੈਕਟ ਕਰ ਲਿਓ ਜੀ। ਨੰਬਰ ਸਕਰੀਨ ਉੱਤੇ ਆਲਰੇਡੀ ਬਾਈ ਦਾ ਚੱਲ ਰਿਹਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਹੀ ਤੁਹਾਨੂੰ ਮੱਝ ਦਿਖਾਉਣੀ ਸੀ ਤੇ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ। ਧੰਨਵਾਦ।